ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜੋ ਮੁਹਿੰਮ ਚਲਾਈ ਜਾ ਰਹੀ ਆ, ਉਸ ਦੇ ਨਤੀਜੇ ਵੀ ਵਧੀਆ ਦੇਖਣ ਨੂੰ ਮਿਲ ਰਹੇ ਹਨ। ਅੱਜ ਫਿਰ ਲੁਧਿਆਣਾ ਪੁਲਿਸ ਵੱਲੋਂ ਲੁਧਿਆਣਾ ਦੇ ਹੈਬੋਵਾਲ ਵਿਖੇ ਇੱਕ ਨਸ਼ਾ ਤਸਕਰ ਦਾ ਜਿਹੜਾ ਘਰ ਢਾਹ ਦਿੱਤਾ ਗਿਆ ਤੇ ਪਤਾ ਲੱਗਾ ਕਿ ਉਸ ਨਸ਼ਾ ਤਸਕਰ ਦੇ ਖਿਲਾਫ ਕਈ ਮਾਮਲੇ ਪਹਿਲਾਂ ਵੀ ਦਰਜ ਹਨ। ਇਸ ਸੰਬੰਧੀ ਪੁਲਿਸ ਦੇ ਉੱਚ ਅਧਿਕਾਰੀ ਕੀ ਕਹਿੰਦੇ ਆ, ਤੁਸੀਂ ਵੀ ਸੁਣੋ।
ਜਾਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹੈਬੋਵਾਲ ਦੀਆਂ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੰਜਾਬ ਪੁਲਿਸ ਦਾ ਬੁਲਡੋਜ਼ਰ ਹੈ, ਉਹ ਚੱਲਦਾ ਹੋਇਆ ਨਜ਼ਰ ਆਵੇਗਾ। ਤਾਂ ਜੇਸੀਬੀ ਇੱਥੇ ਪਹੁੰਚ ਚੁੱਕੀ ਹੋਈ ਹੈ। ਅਮਿਤ ਨਾਮ ਦਾ ਸ਼ਖਸ ਹੈ, 30 ਸਾਲ ਇਸ ਦੀ ਉਮਰ ਹੈ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ ਜਿਹੜੇ ਕਿ
ਇਹ ਪ੍ਰਾਪਰਟੀ ਜਿਹੜੀ ਆ ਨਸ਼ਾ।
ਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਦੋਂ ਤੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕੀ ਨਾਮ ਹੈ?
ਇਹ ਅੰਮ੍ਰਿਤਪਾਲ ਨਾਮ ਦਾ ਬੰਦਾ ਹੈਗਾ। ਪਹਿਲਾਂ 2 ਸਾਲ ਪਹਿਲਾਂ ਕਿਸੇ ਹੋਰ ਮੁਹੱਲੇ 'ਚ ਰਹਿੰਦਾ ਸੀਗਾ। ਇਹ ਇੱਥੋਂ ਆਪਣਾ ਜਿਹੜਾ ਹੈਗਾ ਬੇਸ ਸ਼ਿਫਟ ਕਰਕੇ ਇੱਥੇ ਹੈਬੋਵਾਲ ਏਰੀਆ 'ਚ ਆਇਆ ਸੀਗਾ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ 'ਚ 10 FIR commercial quantity ਦੀ ਵੀ ਹੈਗੀ ਹੈ, ਕਈ ਕੇਸਾਂ 'ਚ ਸਜ਼ਾ ਯਾਫਤਾ ਵੀ ਹੈਗਾ, ਆਰਮਸ ਐਕਟ ਵੀ ਇਹਦੇ ਖਿਲਾਫ FIR ਹੈਗੀ ਹੈ।
ਸਰ, ਇਹ ਹੁਣ ਫਰਾਰ ਹੈ ਜਾਂ?
ਇਹ ਅਭੀ ਅਜੇ ਐਬਸਕੌਂਡਰ ਹੈਗਾ, ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਅਸੀਂ ਕਾਰਵਾਈ ਕਰਾਂਗੇ।
ਤੇ ਸਰ, ਇਹਦੇ ਕੋਲ ਹਥਿਆਰ ਵੀ ਕਹਿੰਦੇ ਕਿ ਪੁਲਿਸ ਨੇ ਬਰਾਮਦ ਕੀਤੇ ਆ।
ਪਹਿਲਾਂ ਇਹਦੇ ਖਿਲਾਫ ਆਰਮਸ ਐਕਟ ਦੀ ਇਸ ਦੇ ਖਿਲਾਫ FIR ਹੈਗੀ। ਇਹ ਜਿਹੜੀ ਹੈਗੀ ਹੈ ਜੋ ਪ੍ਰਾਪਰਟੀਜ਼ ਕੀ ਡੈਮੋਲਿਸ਼ ਕਰਾਈ ਹੈ, ਇਹ with the help of the corporation commissioner proper ਅਸੀਂ ਸਾਰਾ ਪ੍ਰੋਸੀਜਰ ਫੋਲੋ ਕਰਕੇ ਅੱਜ ਇਹਦੀ ਜਿਹੜੀ ਹੈਗੀ ਜੇ ਇਹਨੇ ਡਰੱਗ ਮਨੀ ਤੋਂ ਇਹ ਪ੍ਰਾਪਰਟੀ ਜਿਹੜੀ ਬਣਾਈ ਹੋਈ ਸੀ।
ਇਹਦੇ ਖਿਲਾਫ ਕਿੰਨੇ ਮੁਕੱਦਮੇ?
ਇਹਦੇ ਖਿਲਾਫ ਤਕਰੀਬਨ 10 ਮੁਕੱਦਮੇ ਰਜਿਸਟਰਡ ਹੈਗੇ ਐਂਡ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦੇ ਵੀ ਹੈਗੇ ਆ ਔਰ ਕਈ ਕੇਸਾਂ 'ਚ ਇਹਨੂੰ ਸਜ਼ਾ ਵੀ ਹੋ ਚੁੱਕੀ।
ਸਰ, ਹੁਣ ਤੱਕ ਕਿੰਨੀ
ਇਹ ਲੁਧਿਆਣੇ 'ਚ ਇਹ ਪੰਜਵੀਂ ਕਾਰਵਾਈ ਹੈ ਔਰ ਆਉਣੇ ਵਾਲੇ ਟਾਈਮ ਵਿੱਚ ਤੁਹਾਨੂੰ ਬਹੁਤ ਇਹੋ ਜਿਹੀ ਕਾਰਵਾਈ ਦੇਖਣ ਨੂੰ ਮਿਲੇਗੀ। ਜਿਹੜਾ ਵੀ ਕੋਈ ਬੰਦਾ ਇਸ ਕੰਮ 'ਚ ਇਨਵੋਲਵਡ ਹੈਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ
ਸਰ, ਇਹ ਪੰਜ ਕਾਰਵਾਈ ਜਿਹੜੀ ਹੋਈ ਉਹਨਾਂ ਦੀ ਕੋਈ ਅਰੈਸਟ ਵੀ ਪਾਈ ਗਈ ਹੈ?
ਬਹੁਤ ਚਾਰ ਬੰਦੇ ਤੇ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਹਾਂ
ਜੀ। ਸਰ, ਪਿੱਛੇ ਜੇ ਸੀਐਮ ਸਰ ਆਏ ਸੀਗੇ ਲੁਧਿਆਣਾ ਦੇ ਵਿੱਚ, ਉਹਨਾਂ ਨੇ ਖਾਸ ਕਰਕੇ ਹੈਬੋਵਾਲ ਦਾ
ਹੈਬੋ, ਇਹ ਤੁਸੀਂ ਦੇਖੋਗੇ ਹੈਬੋਵਾਲ ਏਰੀਆ ਹੀ ਹੈਗਾ। ਅਸੀਂ ਫਿਰ ਵੀ ਅਸੀਂ ਕਾਫੀ ਇਹੋ ਜਿਹੇ ਏਰੀਆ ਆਇਡੈਂਟੀਫਾਈ ਕੀਤੇ ਹੈਗੇ। ਤੁਸੀਂ ਦੇਖਿਆ ਹੋਣਾ ਧੱਕਾ ਕਲੋਨੀ, ਪਿੱਛੇ ਅਸੀਂ ਜਵਾਹਰ ਨਗਰ, ਅਸੀਂ ਮੈਸਿਵ ਕੈਂਪੇਨਿੰਗ ਅਸੀਂ ਚਲਾਈ ਹੈ ਐਂਡ ਕੋਈ ਵੀ ਇਹੋ ਜਿਹਾ ਬੰਦਾ, we are listing all these people and ਕਿਸੇ ਨੂੰ ਵੀ ਅਸੀਂ ਬਖਸ਼ਾਂਗੇ, ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਸਰ, ਇਹਦੀ ਫੈਮਿਲੀ ਚ ਵੀ ਕੋਈ ਇਨਵੋਲਵ ਹੈ?
ਇਹ ਸਾਰੀ ਫੈਮਿਲੀ ਇਹੋ ਜਿਹੀ ਕੰਮ ਕਰਦੀ ਹੈ, ਉਸ ਤੇ ਅਸੀਂ ਸਾਰਾ ਵਰਕਆਊਟ ਕਰ ਰਹੇ ਹਾਂ। Thank you so much.